ਪਹਿਲ ਦੇ ਆਧਾਰ ਤੇ ਜੋ ਆਪਣੇ ਜ਼ਿਲ੍ਹਾ ਪ੍ਰੈਸ ਸਕੱਤਰ ਜਗਸੀਰ ਸਿੰਘ ਜੀ ਮਧੀਰ, ਜੋ ਕਿ ਖਾਲਸਾ ਜੀ ਪਹੁੰਚੇ ਇਸ ਮੀਟਿੰਗ ਦੇ ਵਿੱਚ। ਇਹ ਪਹਿਲਾਂ ਵੀ ਜਿਹੜੇ ਜ਼ਿਲ੍ਹਾ ਪ੍ਰੈਸ ਸਕੱਤਰ ਸੀ, ਅੱਜ ਵੀ ਜ਼ਿਲ੍ਹਾ ਪ੍ਰੈਸ ਪ੍ਰੈਸ ਸਕੱਤਰ ਹੀ ਆ, ਅੱਜ ਪਹੁੰਚੇ ਆ। ਪਰ ਇਹਨਾਂ ਦੇ ਨਾਲ ਜਿਹੜਾ ਇੱਕ ਮਤਲਬ ਚੁਣੇ ਗਏ ਆ ਜਿਹੜੇ ਬਲਦੇਵ ਸਿੰਘ ਜੀ, ਆਪਣਾ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ ਦਾ ਨਿਯੁਕਤ ਕੀਤਾ ਗਿਆ। ਇਹਨਾਂ ਦਾ ਹਜੇ ਆਇਡੈਂਟੀ ਕਾਰਡ ਬਣਨਾ ਜ਼ਰੂਰੀ ਆ, ਬਣਾਵਾਂਗੇ। ਤਾਂ ਇਹਨੂੰ ਅੱਜ ਹੀ ਮਤਲਬ ਜ਼ਿਲ੍ਹਾ ਪ੍ਰਧਾਨ ਦਾ ਜਿਹੜਾ ਅਹੁਦਾ ਦੇਣ ਲੱਗੇ ਆ। ਕਿ ਸਾਰਿਆਂ ਦੇ ਸਹਿਮਤੀ? ਹੱਥ ਖੜੇ ਕਰਕੇ ਤੇ ਤਾੜੀ ਮਾਰ ਕੇ ਦੱਸੋ ਜੀ। ਸਾਰਿਆਂ ਨੇ ਕੈਮਰਾ ਜਾਵੇ, ਕੋਈ ਵੀ ਕੈਮਰੇ 'ਚ ਪਾਸੇ ਨਾ ਹੋਵੇ, ਹੱਥ ਖੜੇ ਹੋਣ ਸਾਰਿਆਂ ਦੇ।
ਸਾਰੇ ਹੱਥ ਖੜੇ ਕਰੋ।
ਹਾਂ ਜੀ, ਸਾਰਿਆਂ ਨੇ ਸਹਿਮਤ ਆ, ਕਿਸੇ ਨੂੰ ਇਤਰਾਜ਼ ਤਾਂ ਨਹੀਂ ਜੀ ਕੋਈ? ਨਹੀਂ ਇਤਰਾਜ਼? ਹਾਂ ਜੀ, ਠੀਕ ਹੈ। ਵੀ ਚਲਾ ਲਿਆ ਸੀ ਕੈਮਰਾ ਕਿ ਨਹੀਂ ਚਲਾਇਆ?
ਚੱਲੀ ਜਾਂਦਾ,
ਹਾਂ ਜੀ। ਮੈਂ ਕੀ ਹੈ ਕਿਤੇ, ਕਿਉਂਕਿ ਨਵੇਂ ਬੰਦੇ ਨੂੰ ਨਹੀਂ ਪਤਾ ਹੁੰਦਾ। ਤਾਂ ਇੱਕ ਤਾਂ ਜਿਹੜੀ ਆਪਣੀ ਮਿਤੀ ਪੰਦਰਾਂ ਪੰਜ ਦੋ ਹਜ਼ਾਰ ਪੱਚੀ, ਦਿਨ ਸ਼ਾਇਦ ਵੀਰਵਾਰ ਹੀ ਹੈ ਨਾ? ਦਿਨ ਵੀਰਵਾਰ, ਸ਼ਨੀਵਾਰ ਆਉਂਦਾ।
ਚੰਗੀ ਤਰ੍ਹਾਂ ਦੇਖ ਲਓ, ਹਿਸਾਬ ਲਾ ਲਓ।
ਪੰਦਰਾਂ ਦਾ ਵੀਰਵਾਰ ਆ।
ਹਾਂ, ਬਣਾ ਲਓ।
ਪੰਦਰਾਂ ਪੰਦਰਾਂ ਤਰੀਕ ਹੈ, ਦਿਨ ਵੀਰਵਾਰ ਆਊਗਾ। ਵੀਰਵਾਰ ਨੂੰ ਆਪਾਂ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ। ਤਾਂ ਕੀ ਸਾਰੇ ਮੁਕਤਸਰ ਜਾਣ ਨੂੰ ਤਿਆਰ ਆ ਬਈ? ਕੋਈ ਸਾਡੇ ਚ ਮਾਤਾ ਭੈਣ ਜੇ ਜਾਓਗੇ ਵੀ ਸਾਰੇ?
ਕਰੋ ਵੀ ਅਸੀਂ ਜਾਵਾਂਗੇ।
ਲਓ ਕੈਮਰਾ ਸਾਰਿਆਂ ਨੇ, ਜਿਹੜੇ ਹੱਥ ਖੜੇ ਕੀਤੇ ਆ ਸਾਰੇ ਤਾਂ ਤੋਂ ਮੰਜੇ ਭਾਵੇਂ ਰਹਿ ਜਾਣ। ਹੌਲੀ ਹੌਲੀ, ਜ਼ਿਆਦਾ ਕੈਮਰਾ ਨਹੀਂ, ਹੌਲੀ ਹੌਲੀ ਸਾਰਿਆਂ ਨੇ ਘਕਾਓ, ਕੋਈ ਪਾਸੇ ਨਾ ਰਹਿ ਜੇ।
ਉੱਪਰ ਨਾ ਗਏ ਤਾਂ ਕੁਛ ਲੈ ਡਿੱਗਣਗੇ।
ਇੱਕ ਮਿੰਟ, ਜਿਹੜੇ ਇੱਧਰਲੇ ਉਹ ਵਿੱਚ ਹੀ ਨਹੀਂ ਆਉਂਦੇ ਕੈਮਰੇ ਤੁਹਾਡੇ। ਇਸ ਕੈਮਰੇ 'ਚ ਮੈਂ ਆਖਿਆ ਸਾਰੇ ਆਉਣੇ ਚਾਹੀਦੇ ਆ। ਜੇ ਤਾਂ ਜਾਓਗੇ, ਜੇ ਤਾਂ ਜਾਣਾ ਫੇਰ ਤਾਂ ਹੱਥ ਖੜੇ ਕਰੋ, ਜੇ ਨਹੀਂ ਜਾਣਾ ਤਾਂ ਬੇਸ਼ੱਕ ਨਾ ਖੜੇ ਕਰੋ ਹੱਥ, ਕਿਉਂਕਿ ਅਸੀਂ ਉਸ ਹਿਸਾਬ ਦੀ ਫਿਰ ਰਿਪੋਰਟ ਹੈ ਜਿਹੜੀ ਉਸ ਤਰੀਕੇ ਨਾਲ ਦੇਵਾਂਗੇ ਰਿਪੋਰਟ।
ਕੰਮ ਚੱਲੂਗੇ ਬਾਅਦ ਚ, ਉਦੋਂ ਪਹਿਲਾਂ ਨਹੀਂ ਕੰਮ। ਹਾਂ ਜੀ, ਤਾਂ ਸਾਰਿਆਂ ਨੇ ਜੋ ਜਾਣਾ ਹੀ ਜਾਣਾ, ਠੀਕ ਹੈ ਜੀ। ਜਿਹੜਾ ਆਪਾਂ ਮੰਗ ਪੱਤਰ ਦੇਣਾ, ਉਹ ਕੀ ਮੰਗ ਪੱਤਰ ਹੋਊਗਾ, ਪਹਿਲਾਂ ਸੁਣ ਲਓ। ਉਹ ਮੰਗ ਪੱਤਰ ਹੋਊਗਾ ਇੱਕ ਤਾਂ ਜਿਹੜੇ ਥੋੜਾ ਪਿੱਛੇ ਲੈ ਕੇ ਜੋ ਕੈਮਰਾ ਉੱਥੇ ਲੈ ਜਾਓ, ਮਤਲਬ ਥੋੜੀ ਜੀ ਸਾਰੇ ਵਿੱਚ ਆ ਜਾਣੇ, ਆਵਾਜ਼ ਬਹੁਤ ਦਿੱਕ- ਦੂਰ ਤੱਕ ਇਹਦੀ ਜਿੱਥੇ ਤੱਕ ਮਰਜ਼ੀ ਲੈ ਜਾ ਆਈ ਜਾਓਗੇ, ਕੋਈ ਐਸੀ ਗੱਲ ਨਹੀਂ, ਕਿਉਂਕਿ ਹੁਣ ਸਾਰੇ ਆ ਜਾਣਗੇ ਵਿੱਚ, ਉਹ ਦੂਜੇ ਆਉਂਦੇ ਹੀ ਨਹੀਂ ਸੀਗੇ। ਇੱਕ ਤਾਂ ਜਿਹੜਾ ਮੰਗ ਪੱਤਰ ਦਿੱਤਾ ਜਾਊਗਾ ਉਹਦੇ ਵਿੱਚ ਕੀ ਆ, ਪੰਜਾਬ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਮਤਲਬ ਤੁਹਾਡੇ ਰਾਸ਼ਨ ਕਾਰਡ ਨਹੀਂ ਬਣੇ, ਉਹਨਾਂ ਦਾ ਨਰੇਗਾ ਕਾਰਡ ਗਲਤ ਬਣਿਆ ਹੋਇਆ, ਰਾਸ਼ਨ ਕਾਰਡ ਤੋਂ ਬਿਨਾ ਨਰੇਗਾ ਵਾਲਾ ਕਾਰਡ ਤੁਹਾਡਾ ਨਹੀਂ ਬਣਾਇਆ ਜਾਣਾਗਾ, ਇਹ ਪੰਜਾਬ ਸਰਕਾਰ ਦਾ ਕਹਿਣਾ। ਅਤੇ ਪਿੰਡਾਂ ਦੇ ਵਿੱਚ ਜਿਹੜੇ ਐਡਿਟ ਕਰਨ ਆਏ ਸੀਗੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਹਾਡੇ ਜਿਹੜੇ ਜੋ ਜੌਬ ਕਾਰਡ ਬਣੇ ਆ, ਮਨਰੇਗਾ ਵਾਲਾ ਕਾਰਡ, ਜੇਕਰ ਉਹ ਰਾਸ਼ਨ ਕਾਰਡ ਤੋਂ ਬਿਨਾਂ ਬਣਿਆ ਤਾਂ ਉਹਨੂੰ ਜਾਲੀ ਮੰਨਿਆ ਜਾਊਗਾ। ਤਾਂ ਇਸ ਕਾਰਨ ਹੁਣ ਸਭ ਨੂੰ ਪਤਾ ਵੀ ਜਿਹੜੇ ਆਪਣੇ ਰਾਸ਼ਨ ਕਾਰਡ ਆ, ਜਿਸ ਟਾਈਮ ਤੇ ਬਾਦਲ ਸਾਹਿਬ ਦੀ ਸਰਕਾਰ ਸੀਗੀ ਉਦੋਂ ਦੇ ਬਣੇ ਆ, ਦੁਬਾਰਾ ਰਾਸ਼ਨ ਕਾਰਡ ਤਾਂ ਬਣੇ ਹੀ ਨਹੀਂ, ਉਹ ਤਾਂ ਕੈਪਟਨ ਸਾਹਿਬ ਦੀ ਫੋਟੋ ਲਾਤੀ ਕੱਲੀ, ਦੁਬਾਰਾ ਕਾਰਡ ਨਵੇਂ ਤਾਂ ਨਹੀਂ ਪਏ ਜਿਹੜੇ ਕੋਈ ਵਿਆਹੇ ਸੀ ਮੁੰਡੇ, ਉਹਨਾਂ ਦਾ ਕਿਸੇ ਦਾ ਕਾਰਡ ਨਹੀਂ ਬਣਿਆਗਾ। ਤਾਂ ਆਪਾਂ ਇੱਕ ਤਾਂ ਹੋਊਗਾ ਕਿ ਜਿਹੜਾ ਮਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਬੇਨਤੀ ਕਰਦੀ ਹੈ ਕਿ ਜਿਨ੍ਹਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਉਹਨਾਂ ਦੇ ਰਾਸ਼ਨ ਕਾਰਡ ਬਣਾਏ ਜਾਣ। ਮੁੰਡੇ ਦੇ ਗਾਂਹ ਜਵਾਕ ਵੀ ਹੋ ਗਏ ਆ, ਉਹ ਕਹਿ ਦਿੰਦੇ ਠੀਕ ਹੈ ਰਾਸ਼ਨ ਕਾਰਡ ਤੁਹਾਡੇ ਪਿਓ ਵਾਲੇ ਹੀ ਚੱਲੂਗਾ। ਉਹ ਗਾਂਹ ਜਿਹੜੇ ਬੱਚਿਆਂ ਦੇ ਨਾਂ ਪਾਉਣੇ ਕਿਵੇਂ ਪੈਣਗੇ? ਖੁਦ ਜਿਹੜਾ ਮੁੰਡੇ ਦੇ ਘਰ ਵਾਲੀ ਦਾ ਨਾਂ ਪੈਣਾ ਉਹ ਕਿਵੇਂ ਪਊਗਾ ਰਾਸ਼ਨ ਕਾਰਡ ਦੇ ਵਿੱਚ? ਰਾਸ਼ਨ ਕਾਰਡ ਵੀ ਜ਼ਰੂਰੀ ਹੈ, ਪਹਿਲ ਦੇ ਆਧਾਰ ਤੇ ਆਪਾਂ ਰਾਸ਼ਨ ਕਾਰਡ ਦੀ ਜਿਹੜੀ ਆਵਾਜ਼ ਆ ਇਹ ਉਠਾਵਾਂਗੇ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਕਿ ਰਾਸ਼ਨ ਕਾਰਡ ਬਣਨ। ਇੱਕ ਜਿਹੜਾ ਕੀਤੇ ਹੋਏ ਕੰਮ ਦੇ ਪੈਸੇ ਕਾਨੂੰਨ ਮੁਤਾਬਕ ਜਿਹੜੇ ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਉਣੇ ਚਾਹੀਦੇ ਆ, ਉਹ ਪੈਸੇ ਚਾਰ ਚਾਰ ਮਹੀਨੇ ਰੁਕ ਜਾਂਦੇ ਆ। ਰੁਕੇ ਕਿ ਨਹੀਂ ਰੁਕੇ? ਉਹ ਪੈਸੇ ਜਦੋਂ ਮਸਟਰੋਲ ਭਰ ਕੇ ਦੇਤਾ, ਉਸ ਮਸਟਰੋਲ ਦੇ ਪੈਸੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਉਣੇ ਚਾਹੀਦੇ ਆ। ਜਦੋਂ ਮਸਟਰੋਲ ਜਮ੍ਹਾਂ ਹੋ ਗਿਆ, ਦੂਜੇ ਤੀਜੇ ਤੀਜੇ ਦਿਨ ਪੈਸੇ ਉਹ ਆ ਜਾਣ ਖਾਤਿਆਂ 'ਚ, ਕਿਉਂਕਿ ਹੁਣ ਇੱਕੋ ਇੱਕ ਰੁਜ਼ਗਾਰ ਰਹਿ ਗਿਆ, ਹੋਰ ਖੇਤਾਂ ਦੇ ਵਿੱਚ ਕੰਮ ਰਹਿ ਰਹਿ ਨਹੀਂ ਗਏ, ਕਿ ਨਰੇਗਾ ਦਾ ਕੰਮ ਹੀ ਰਹਿ ਗਿਆ। ਜੇਕਰ ਉਹ ਪੈਸੇ ਆਉਣ ਨਹੀਂ, ਸਾਡੀਆਂ ਮਾਤਾ ਭੈਣਾਂ ਬਜ਼ੁਰਗ ਝਾਕੀ ਜਾਣਗੇ ਤੇ ਦੱਸੋ ਕਿਵੇਂ ਘਰ ਦਾ ਜਿਹੜਾ ਗੁਜ਼ਾਰਾ ਚੱਲੂਗਾ।
ਇਸ ਕਾਰਨ ਸਾਰੇ ਜਿੰਨੇ ਵੀ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦੇ ਅਹੁਦੇਦਾਰ ਆ, ਚਾਹੇ ਕੋਈ ਬਲਾਕ ਪ੍ਰਧਾਨ ਆ, ਚਾਹੇ ਕੋਈ ਜ਼ਿਲ੍ਹਾ ਪ੍ਰਧਾਨ ਆ, ਚਾਹੇ ਇਕਾਈ ਪ੍ਰਧਾਨ ਆ, ਚਾਹੇ ਨਰੇਗਾ ਮਜ਼ਦੂਰ ਆ, ਜਿੰਨੇ ਵੀ ਪਿੰਡਾਂ ਦੇ ਆ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਿਹੜੀ ਪੰਦਰਾਂ ਤਰੀਕ ਦਿਨ ਵੀਰਵਾਰ, ਜਿਹੜਾ ਹੁਣ ਵੀਰਵਾਰ ਆਊਗਾ ਦੋ ਹਜ਼ਾਰ ਪੱਚੀ ਨੂੰ, ਆਪਾਂ ਡੀਸੀ ਸਾਹਿਬ ਨੂੰ ਸ੍ਰੀ ਮੁਕਤਸਰ ਸਾਹਿਬ ਪਹਿਲਾਂ ਮੀਟਿੰਗ ਕਰਾਂਗੇ ਖੰਡਾ ਪਾਰਕ ਦੇ ਵਿੱਚ। ਤਾਂ ਸਾਰਿਆਂ ਨੇ ਦਸ ਵਜੇ ਨੂੰ ਉੱਥੇ ਖੰਡਾ ਪਾਰਕ ਦੇ ਵਿੱਚ ਹੋ, ਇਹ ਨਾ ਹੋਵੇ ਘਰੋਂ ਦਸ ਵਜੇ ਤੁਰੋ, ਦਸ ਵਜੇ ਨੂੰ ਖੰਡਾ ਪਾਰਕ ਦੇ ਵਿੱਚ ਸਾਰੇ ਪਹੁੰਚੋ ਕਿ ਜਿਹੜਾ ਆਪਾਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇ ਸਕੀਏ ਅਤੇ ਨਰੇਗਾ ਵਾਲੇ ਕਾਰਡ ਵੀ ਜਿਨ੍ਹਾਂ ਦੇ ਨਹੀਂ ਬਣੇ ਬਣ ਸਕਣ ਅਤੇ ਜਿਨ੍ਹਾਂ ਦੇ ਮੰਨ ਲਓ ਰਾਸ਼ਨ ਕਾਰਡ ਬਣਨ ਵਾਲੇ ਆ, ਉਹ ਰਾਸ਼ਨ ਕਾਰਡ ਦੀ ਵੀ ਆਪਾਂ ਲਿਖ ਕੇ ਦੇਵਾਂਗੇ ਕਿ ਰਾਸ਼ਨ ਕਾਰਡ ਸਾਰਿਆਂ ਦੇ ਬਣਨੇ ਚਾਹੀਦੇ ਆ। ਤਾਂ ਨਹੀਂ ਤਾਂ ਫਿਰ ਨਰੇਗਾ ਮਜ਼ਦੂਰਾਂ ਦਾ ਵੀ ਕੋਈ ਉਹਦਾ ਹੱਲ ਕੀਤਾ ਜਾਵੇ। ਜੇ ਰਾਸ਼ਨ ਕਾਰਡ ਨਹੀਂ ਹਜੇ ਬਣਦੇ ਤਾਂ ਨਰੇਗਾ ਮਜ਼ਦੂਰਾਂ ਦੇ ਜਿਹੜੇ ਕਾਰਡ ਆ ਉਹ ਹਰ ਇੱਕ ਦੇ ਬਣਨੇ ਚਾਹੀਦੇ, ਜਿਹੜੇ ਨਹੀਂ ਬਣ ਰਹੇ ਉਹ ਬਣਨੇ ਸ਼ੁਰੂ ਹੋਣ ਜੀ। ਤਾਂ ਬਾਕੀ ਖਾਲਸਾ ਜੀ ਕੁਝ ਦੱਸਣਾ ਚਾਹੁੰਦੇ ਤਾਂ ਥੋੜਾ ਗੱਲਬਾਤ ਕਰਨਗੇ ਜੀ।
ਬਸ ਇਸੇ ਵਿਸ਼ੇ ਤੇ ਬਸ ਅੱਗੇ ਵਧਾ ਲਓ। ਪੰਜਾਬ ਲੈਵਲ ਤੇ ਜਿਵੇਂ ਆਪਣੀ ਪਹਿਲਾਂ ਬਣੀ ਹੈ, ਉਸੇ ਸੰਵਿਧਾਨ ਦੇ ਹਿਸਾਬ ਨਾਲ, ਰੂਲ ਦੇ ਹਿਸਾਬ ਨਾਲ ਆਪਾਂ ਅੱਗੇ ਵਧੋ ਤੇ ਪੰਚਾਇਤਾਂ ਨਾਲ ਤਾਲਮੇਲ ਬਣਾ ਕੇ ਚੱਲੋ ਤੇ ਵਧੀਆ ਪਿੰਡਾਂ ਵਿੱਚ ਕੰਮ ਹੋਣ।
ਹਾਂਜੀ ਹਾਂਜੀ
ਮੈਂ ਤਾਂ ਇਹੀ ਕਹਿਣਾ ਵੀ ਜਿਹੜੇ ਨਰੇਗਾ ਵਰਕਰਾਂ ਦੇ ਸਾਰੇ ਆ, ਇਹ ਕੰਮ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ, ਕਿਉਂਕਿ ਇਸ ਟਾਈਮ ਹੋਰ ਕੋਈ ਵੀ ਰੁਜ਼ਗਾਰ ਨਹੀਂ ਰਹਿ ਗਿਆ।
ਹਾਂਜੀ
ਇਹ ਕੰਮ ਵੀ ਲਗਾਤਾਰ ਮਿਲਣਾ ਚਾਹੀਦਾ ਔਰ ਜਿਹੜੇ ਸਟਾਲ ਵਿੱਚ ਪੰਦਰਾਂ ਦਿਨਾਂ ਤੋਂ ਪੈਸੇ ਪੈਣੇ ਹੀ ਚਾਹੀਦੇ ਆ, ਜਾਂ ਪੰਦਰਾਂ ਦਿਨਾਂ ਤੋਂ ਬਣਨ ਜਾਂ ਰੂਟੀਨ ਦੇ ਹਿਸਾਬ ਨਾਲ ਬੇਸ਼ੱਕ ਦੀ ਮਹੀਨੇ ਤੋਂ ਪਾ ਦੇਣ, ਪਰ ਰੂਟੀਨ ਬਣਾ ਕੇ ਪਾਉਣ ਵੀ, ਕਿਉਂਕਿ ਜੇ ਮਹੀਨੇ ਤੋਂ ਵੀ ਪੈਂਦੇ ਸਾਨੂੰ ਤਾਂ ਵੀ ਕੋਈ ਦਿੱਕਤ ਨਹੀਂ, ਵੀ ਆਪਾਂ ਸਾਨੂੰ ਵੀ ਪਤਾ ਲੱਗ ਜੂ ਵੀ ਆਪਾਂ ਅਗਲੇ ਮਹੀਨੇ ਦਾ ਜਿਹੜਾ ਆਪਾਂ ਜਿਵੇਂ ਮਹੀਨੇ ਤੇ ਜਿਹਨਾਂ ਦੇ ਕਈ ਤਨਖਾਹਾਂ ਪੈਂਦੀਆਂ, ਉਹ ਇਸੇ ਹਿਸਾਬ ਨਾਲ ਹੀ ਚੱਲਦੇ ਆ ਨਾ, ਕਿਸੇ ਦੀ ਦਸ ਬਣੀ ਹੈ, ਕਿਸੇ ਦੀ ਵੀਹ ਬਣੀ ਹੈ, ਕਿਸੇ ਦੀ ਤੀਹ ਬਣੀ ਹੈ, ਪਰ ਜਿਹੜਾ ਕੰਮ ਆ ਸਾਡਾ ਰੈਗੂਲਰ ਹੋਵੇ। ਅਸੀਂ ਇਹ ਨਹੀਂ ਮਤਲਬ ਕਿ ਵੀ ਵੀ ਕੰਮ ਸਾਡਾ ਵਿੱਚੋਂ ਟੁੱਟਣਾ ਹੋਵੇ, ਹੈ ਨਾ।
ਹਾਂਜੀ
ਜਾਂ ਜਿਵੇਂ ਮੰਨ ਲਾ ਪ੍ਰਧਾਨ ਜੀ ਆਪਣਾ ਇਹ ਸੌ ਦਿਨ ਹੀ ਦਿੱਤਾ ਜਾਂਦਾ ਆਪਾਂ ਨੂੰ, ਸਾਰਿਆਂ ਨੂੰ ਪਤਾ ਨਾ।
ਹਾਂ, ਸੌ ਦਿਨ ਦਿੱਤੇ ਜੀ।
ਹਾਂ, ਸੌ ਦਿਨ ਨੂੰ ਕਿਸੇ ਵੀ ਹਿਸਾਬ ਨਾਲ ਵੀ ਇਹ ਤਿੰਨ ਸੌ ਪੈਂਹਠ ਦਿਨਾਂ ਨਾਲ ਮੈਂਸ਼ਨ ਕੀਤਾ ਜਾਵੇ। ਜੇ ਆਪਾਂ ਤਿੰਨ ਸੌ ਪੈਂਹਠ ਦਿਨਾਂ ਨਾਲ ਮੈਂਸ਼ਨ ਕਰਦੇ ਹਾਂ, ਸਾਰੇ ਹੀ ਦੋ ਘੰਟੇ ਬਣਦੇ ਆ ਆਪਣੇ, ਮਤਲਬ ਉਸ ਨੂੰ ਆਪਾਂ ਸਮਾਰਟ ਵਰਕਿੰਗ ਵੀ ਕਹਿ ਸਕਦੇ ਹਾਂ। ਉਸ ਤੋਂ ਬਾਅਦ ਪ੍ਰਧਾਨ ਜੀ, ਮੈਂ ਤੁਹਾਡੇ ਕੋਲ ਅੱਗੇ ਇੱਕ ਵਾਰੀ ਗੱਲ ਵੀ ਰੱਖੀ ਸੀਗੀ, ਆਪਣੇ ਨਾ ਆਜੀਵਿਕਾ ਸੈਲਫ ਹੈਲਪ ਗਰੁੱਪ ਹੈ, ਇਹਨਾਂ ਵਿੱਚ ਵੱਧ ਤੋਂ ਵੱਧ ਜੇ ਕੁੜੀਆਂ ਕੀ ਆ ਸਿਲਾਈ ਸਲੂਈ ਦਾ ਕੰਮ ਜਾਣਦੇ ਉਹਨਾਂ ਬੁੜੀਆਂ ਕੋਲੇ ਬਹੁਤ ਗੁਣ ਹੁੰਦੇ ਆ।
ਹਾਂਜੀ
ਜਦੋਂ ਆਪਣੇ ਨਾਲ ਕੰਮ ਕਰ ਉਹ ਪਤਾ ਉਹ ਨਹੀਂ ਪਤਾ ਹੁੰਦਾ ਗਾ ਆਪਾਂ ਨੂੰ, ਉਹ ਤਾਂ ਆਪਾਂ ਨੂੰ ਲੱਗਦਾ ਵੀ ਉਹ ਵੀ ਮਤਲਬ ਫਿਰਦੇ ਰਹਿੰਦੇ ਆ ਨਾ।
ਹਾਂਜੀ
ਤੇ ਕਿਸੇ ਨੂੰ ਕੱਪੜੇ ਮਤਲਬ ਸਿਉਣੇ ਆਉਂਦੇ, ਜੇ ਕੋਈ ਆਪਦਾ ਕੋਈ ਕੰਮ ਕਰਨਾ ਚਾਹੁੰਦਾ, ਉਹਦੇ ਵਿੱਚ ਵੀ ਆਪਣੇ ਕੋਲੇ ਬਹੁਤ ਵਧੀਆ ਹੈਗਾ ਜੀ।
ਹਾਂਜੀ
ਉਹ ਆਪਾਂ ਨਰੇਗਾ ਦੇ ਵਿੱਚ ਇਹਨਾਂ ਨੂੰ ਜਾਣਕਾਰੀ ਜ਼ਰੂਰ ਦੇਣੀ ਹੈ, ਠੀਕ ਹੈ।
ਹਾਂਜੀ
ਜਿਹੜੇ ਨਰੇਗਾ 'ਚ ਕੰਮ ਕਰਨਾ ਚਾਹੁੰਦੇ ਆ ਉਹਨਾਂ ਨੂੰ ਤਾਂ ਕੰਮ ਮਿਲੂਗਾ, ਮਤਲਬ ਵੀ ਮਿਲੇ ਹੈ ਨਾ, ਮਿਲਣਾ ਵੀ ਚਾਹੀਦਾ ਵੀ ਉਸ ਦੇ ਰਿਲੇਟਡ ਵੀ ਆਪਾਂ ਸਾਰਾ ਵੀ ਜਿਹੜਾ ਤਿੰਨ ਸੌ ਪੈਂਹਠ ਦਿਨ ਦਾ ਪ੍ਰੋਸੀਜਰ ਲੈ ਕੇ ਅੱਗੇ ਵਧਾਂਗੇ ਜੀ।
ਹਾਂਜੀ ਹਾਂਜੀ
ਮਤਲਬ ਸੌ ਦਿਨ ਤਾਂ ਇਹਨਾਂ ਤੋਂ ਵਿਚਾਰੇ ਤਾਂ ਆਪਾਂ ਕੰਮ ਲੈ ਲਿਆ ਤੇ ਬਾਕੀ ਦੋ ਸੌ ਪੈਂਹਠ ਦਿਨ ਕਿੱਧਰ ਗਏ ਜੀ, ਫਿਰ ਉਹ ਕਿੱਥੋਂ ਖਾਣਗੇ, ਹੈ ਨਾ।
ਹਾਂ ਜੀ, ਹਾਂ, ਇਹੀ ਕਹਿਣਾ।
ਵੀ ਇਹ ਆਪਾਂ ਸਾਰਾ ਪ੍ਰੋਸੀਜਰ ਵਿੱਚ ਲੈ ਕੇ ਚੱਲੋ ਜੀ। ਇੱਕ ਜਿਹੜੀ ਜਿਵੇਂ ਆਪਾਂ ਜਿਹੜੀ ਮੰਗ ਪੱਤਰ ਦੇਵਾਂਗੇ, ਉਹਦੇ ਵਿੱਚ ਡਿਮਾਂਡ ਹੈ ਜਿਹੜੀ ਆਪਣੀ ਦਿਹਾੜੀ ਦੀ, ਆਪਾਂ ਸਾਰਿਆਂ ਨੇ ਵੱਧ ਤੇ ਸਾਈਨ ਕਰਨੇ, ਜਿਵੇਂ ਕਿ ਆਪਾਂ ਇੱਕ ਅੱਗੇ ਸੱਤ ਸੌ ਦਾ ਮਤਾ ਪਾਇਆ ਸੀ ਨਾ, ਉਸੇ ਹਿਸਾਬ ਨਾਲ ਹੀ ਜਿਹੜੇ ਕੰਮ ਕਰਨਗੇ।
ਹਾਂਜੀ,
ਤੇ ਕੁਛ ਵੀ ਰੱਖ ਲਾ, ਜੇ ਦੋ ਘੰਟੇ ਆਪਾਂ ਨੂੰ ਆਉਂਦੇ, ਜੇ ਆਪਾਂ ਨੂੰ ਅਜੀ ਹੋਰ ਹਿਸਾਬ ਨਾਲ ਮਿਲਦਾ ਆਪਾਂ ਨੂੰ, ਮਤਲਬ ਵੀ ਜਿਵੇਂ ਦੋ ਘੰਟੇ ਬੇਸ਼ੱਕ ਦੀ ਆਪਣੀ ਇੱਧਰੋਂ ਮਿਹਨਤ ਨਾ ਵਧਾਉਣ, ਫਿਰ ਆਪਾਂ ਨੂੰ ਉੱਧਰ ਕੰਮ ਨਾਲ ਤਾਂ ਜੋੜਨ ਨਾ, ਵੀ ਜਿਹੜਾ ਪ੍ਰੋਸੀਜਰ ਹੈ ਤਿੰਨ ਸੌ ਪੈਂਹਠ ਦਿਨ ਦਾ ਹੀ ਹੈ।
ਹਾਂਜੀ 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 ਠੀਕ ਹੈ ਜੀ,
ਤੇ ਸਹੀ ਹੈ ਜੀ ਸਾਰਿਆਂ ਨੂੰ?
ਠੀਕ ਹੈ, ਠੀਕ ਹੈ।
ਹਾਂ।
ਇੱਕ ਆਪਣੇ ਜਿਹੜੇ ਜ਼ਿਲ੍ਹਾ ਪ੍ਰਧਾਨ ਜੀ ਚੁਣੇ ਗਏ, ਥੋੜਾ ਬੋਲੋ ਜੀ, ਵਿੱਚ ਕੋਈ ਗੱਲਬਾਤ ਕਰਨੀ ਚਾਹੁੰਦੇ ਆ ਕਿ ਤੁਸੀਂ ਮਤਲਬ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਚੁਣਿਆ ਗਿਆ, ਤੁਸੀਂ ਇਸ ਸੰਬੰਧੀ ਜਿਹੜਾ ਕੋਈ ਗੱਲਬਾਤ ਕੀ ਕਰਨਾ ਚਾਹੁੰਦੇ, ਕਿਵੇਂ ਮਤਲਬ ਪਿੰਡਾਂ ਦੇ ਵਿੱਚ ਕੀ ਵਰਕ ਕਰੋਗੇ, ਜਾਂ ਤੁਹਾਨੂੰ ਤੁਸੀਂ ਕੀ ਮਤਲਬ ਕਹਿਣਾ ਚਾਹੁੰਦੇ ਆ ਕਿ ਜਿਹੜਾ ਕੰਮ ਆ ਜਿਹੜਾ ਮਤਲਬ ਕਾਨੂੰਨ ਦੇ ਮੁਤਾਬਕ ਕੰਮ ਕਰਨਾ, ਉਸ ਮੁਤਾਬਕ ਥੋੜਾ ਜਿਹਾ ਬੋਲੋ।
ਸਭ ਤੋਂ ਪਹਿਲਾਂ ਧੰਨਵਾਦ ਜੀ ਸਾਰਿਆਂ ਦਾ, ਬੇਨੀ ਸਾਹਿਬ ਜੀ ਇਹ ਧੰਨਵਾਦ ਹੈ ਬਹੁਤ ਬਹੁਤ, ਜਿਨ੍ਹਾਂ ਨੇ ਕਿ ਇਹ ਅਹੁਦਾ ਦਿੱਤਾ ਹੈ। ਤੇ ਅੱਗੇ ਧਿਆਨ ਇਹੀ ਰੱਖਾਂਗੇ ਕਿ ਸੱਚੀ ਨੀਤ ਨਾਲ ਹੀ ਜੋ ਵੀ ਕੰਮ ਕੀਤਾ ਕੀਤਾ ਜਾਵੇ, ਜਿੰਨਾ ਵੀ ਸੱਚਾਈ ਦਾ ਸਾਥ ਦਿੱਤਾ ਜਾਵੇ ਦੇਵਾਂਗੇ, ਔਰ ਅੱਗੇ ਜਿੰਨਾ ਕੁ ਜਿਵੇਂ ਜਿਵੇਂ ਤੁਹਾਡੇ ਨਾਲ ਜੁੜੇ ਆ, ਉਸੇ ਤਰ੍ਹਾਂ ਅੱਗੇ ਵੱਧ ਤੋਂ ਵੱਧ ਸਾਥ ਦਿੰਦੇ ਰਹਾਂਗੇ। ਧੰਨਵਾਦ।
ਠੀਕ ਹੈ। ਸਾਰੇ ਮਾਤਾ ਭੈਣਾਂ ਵਿੱਚ ਆ ਜਾਣ ਦੁਬਾਰਾ।
ਹਾਂ, ਇਹ ਕੋਈ ਨਹੀਂ ਆਈ। ਹਾਂ।
ਇੱਕ ਮਿੰਟ ਮਾਤਾ ਭੈਣਾਂ ਬੈਠ ਜਾਓ, ਹਜੇ ਬੈਠ ਜਾਓ, ਥੋੜਾ ਬੈਠ ਜਾਓ, ਥੋੜਾ ਟਾਈਮ ਬਸ, ਤੁਹਾਡੇ ਦਸਾਂ ਮਿੰਟ ਤੋਂ ਵੱਧ ਟਾਈਮ ਨਹੀਂ ਲੈਣਾਗਾ। ਬੈਠ ਜਾਓ, ਦੋ ਮਿੰਟ ਲਈ ਬੈਠੋ। ਆ ਸਾਰੇ ਵਿੱਚ ਲਿਆਓ ਜੀ ਵੀਡੀਓ ਦੇ, ਕੋਈ ਇਸ ਤਰ੍ਹਾਂ ਕਰਕੇ ਮਾਤਾ ਭੈਣ ਬਾਈ ਇਹ ਨਾ ਹੋਵੇ ਕੋਈ ਚਿਹਰੇ ਅ, ਰਹਿ ਜਾਣ, ਵਿੱਚ ਆਉਣੀ ਚਾਹੀਦੇ ਜਿੰਨੇ ਵੀ ਇੱਧਰ ਬੈਠੇ ਆ।
ਬਸ ਦੋ ਮਿੰਟ।
ਬਸ ਹੁਣ ਭਾਵੇਂ ਬੰਦ ਕਰ ਦਿਓ, ਠੀਕ ਹੈ।